ਵੀ ਸਾਹਮਣੇ ਆ ਗਏ ਨੇ। ਕੱਲ ਕੋਈ ਨਹੀਂ ਸਾਹਮਣੇ ਆਇਆ, ਅੱਜ ਇਹ ਵੀ ਸਾਹਮਣੇ ਆ ਗਏ ਨੇ। ਪਰ ਸਾਡਾ ਜਿਹੜਾ ਅੱਜ ਦਾ ਮੁੱਦਾ ਹੈ ਕਿ ਡੱਲੇਵਾਲ ਸਾਹਿਬ ਜਿਹੜੇ ਇੰਨੇ ਦਿਨਾਂ ਤੋਂ ਬੈਠੇ ਸੀ, ਸਾਡਾ ਚੈਨਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਉਹ ਬੈਠੇ ਸੀ ਸਾਰਿਆਂ ਦੇ ਲਈ। ਉਹ ਹੁਣ ਇਸ ਟਾਈਮ ਜਲੰਧਰ 'ਚ ਨੇ, ਉਹਨਾਂ ਦੀ ਹਾਲਤ ਕੋਈ ਠੀਕ, ਬੀਪੀ ਠੀਕ ਦੱਸਿਆ ਜਾ ਰਿਹਾ। ਉਹਨਾਂ ਨੂੰ ਹੁਣ ਹਸਪਤਾਲ ਚੋਂ ਕੱਢ ਕੇ ਇੱਕ ਗੈਸਟ ਹਾਊਸ ਦੇ ਵਿੱਚ ਸ਼ਿਫਟ ਕੀਤਾ ਗਿਆ, ਪਰ ਉੱਥੇ ਸਿਕਿਉਰਿਟੀ ਇੰਨੀ ਹੈ ਕਿ ਉੱਥੇ ਜਿਹੜਾ ਸਟਾਫ ਹੈ ਉਹ ਅੰਦਰ ਐਵੇਂ ਨਹੀਂ ਜਾ ਸਕਦਾ, ਸਭ ਦੇ I card check ਹੋ ਰਹੇ ਨੇ। ਤਾਂ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਪੁਲਿਸ ਨੂੰ ਵੀ ਭਾਜੜਾਂ ਪਈਆਂ ਹੋਈਆਂ ਨੇ ਕਿ ਅਸੀਂ ਭਿੰਡਰਾਂ ਦੇ ਛੱਤੇ ਨੂੰ ਹੱਥ ਪਾ ਲਿਆ ਹੈ, ਮਧੂਮੱਖੀਆਂ ਦੇ ਨੂੰ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਮੇਰੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ ਜੀ, ਕੀ ਹਾਲ ਚਾਲ ਹੈ ਤੁਹਾਡਾ? ਲਾਈਵ 'ਚ ਸਵਾਗਤ ਹੈ।
ਠੀਕ ਹੈ sir, thank you very much.
Rajinder Singh ji, ਮਾਹੌਲ ਖਰਾਬ ਹੁੰਦਾ ਜਾ ਰਿਹਾ ਹੈ।
ਹਾਂਜੀ, ਦੇਖੋ, ਕਿਸਾਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹਾਲਾਤ ਨੇ ਉਹ ਥੋੜੇ ਜਿਹੇ ਖਤਰਨਾਕ ਸਥਿਤੀ ਵਾਲੇ ਪਾਸੇ ਨੂੰ ਚੱਲੇ ਹੋਏ ਨੇ। ਪਰ ਮਾਨ ਸਾਹਿਬ ਨੂੰ ਇਸ ਗੱਲ ਵਾਸਤੇ ਥੋੜਾ ਜਿਹਾ ਚੌਕਸ ਵੀ ਕਰਦੇ ਆ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ, ਸਖਤੀਆਂ ਨੇ, ਉਹਨਾਂ ਚੀਜ਼ਾਂ ਨੂੰ ਘਟਾ ਕੇ ਮੇਲ ਮਿਲਾਪ ਤੇ ਭਾਈਚਾਰਾ ਜਿਹੜਾ ਉਹਨੂੰ ਕਾਇਮ ਰੱਖਿਆ ਜਾਵੇ। ਕਿਸਾਨਾਂ ਨਾਲ ਕਿਸੇ ਦੀ ਦੁਸ਼ਮਣੀ ਨਹੀਂ ਹੁੰਦੀ, ਇਹ ਅੰਨਦਾਤਾ ਨੇ। ਅੰਨਦਾਤਾ ਹੋਣ ਦੇ ਕਾਰਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕੀਤਾ ਜਾਵੇ, ਕਿਉਂਕਿ ਕਿਸਾਨ ਭਾਈਆਂ ਨੇ ਜਦੋਂ ਦਾ ਮਤਲਬ ਇਹ ਇਹਨਾਂ ਨੂੰ ਅੰਦਰ ਕੀਤਾ, ਅੰਦਰ ਹੀ ਭੁੱਖ ਹੜਤਾਲ ਤੇ ਨੇ।
ਜੀ।
ਉਹਨਾਂ ਨੇ ਕੋਈ ਅੰਨ ਜਾਂ ਰੋਟੀ ਦਾ ਕੋਈ ਗ੍ਰਹਿਣ ਨਹੀਂ ਕੀਤਾ ਤੇ ਨਾ ਹੀ ਉਹ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਧਰੋਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਮਸਲਾ ਹੈ, ਉਹਨਾਂ ਨੇ ਮੈਡੀਸਨ ਲੈਣ ਤੋਂ ਜਿਹੜਾ ਉਹਨਾਂ ਨੇ ਇਨਕਾਰ ਕਰ ਦਿੱਤਾ। ਕਹਿੰਦੇ ਵੀ ਜਿੰਨੀ ਦੇਰ ਤੱਕ ਕੋਈ ਇਸ ਗੱਲ ਦਾ ਮਸਲਾ ਨਹੀਂ, ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਮੈਂ ਕੋਈ ਮੈਡੀਸਨ ਵੀ ਨਹੀਂ ਲਵਾਂਗਾ।
ਜੀ, ਉਗਰਾਹਾਂ ਦਾ ਇੱਕ ਬਿਆਨ ਆ ਗਿਆ, ਉਹ ਡੱਲੇਵਾਲ ਦੇ ਖਿਲਾਫ ਵੀ ਲੱਗ ਰਿਹਾ ਤੇ ਕਿਸਾਨਾਂ ਦੇ ਹੱਕ 'ਚ ਹੈ। ਕਹਿੰਦੇ ਵੀ ਅਸੀਂ ਵੱਡੇ ਪੱਧਰ ਤੇ ਹੁਣ ਸੰਘਰਸ਼ ਛੇੜਾਂਗੇ। ਉਹ ਕਹਿੰਦੇ ਵੀ ਡੱਲੇਵਾਲ ਸਾਹਿਬ ਦੀ ਸਿਹਤ ਠੀਕ ਹੈ, ਵੀ ਡੱਲੇਵਾਲ ਸਾਹਿਬ ਦੀ ਘਬਰਾਉਣ ਦੀ ਲੋੜ ਨਹੀਂ, ਲੋਕਾਂ ਨੂੰ ਮੈਸੇਜ ਦਿੱਤਾ ਹੈ। ਕਹਿੰਦੇ ਵੀ ਜਦੋਂ ਮੈਡੀਕਲ ਲੈ ਰਹੇ ਸੀ ਤਾਂ ਯਾਨੀ ਕਿ ਜਿਹੜੇ ਉਹ ਦਿੱਤੇ ਨੇ ਗਲੂਕੋਜ਼ ਵਗੈਰਾ, ਉਹਦੇ ਵਿੱਚ ਸਾਰਾ ਕੁਝ ਦਿੱਤਾ ਜਾ ਰਿਹਾ ਸੀ, ਤਾਂ ਘਬਰਾਉਣ ਦੀ ਲੋੜ ਨਹੀਂ। ਠੀਕ ਹੈ, ਅਸੀਂ ਮੰਨਦੇ ਹਾਂ, ਪਰ
ਦੇਖੋ, ਇਹਨਾਂ ਯੂਨੀਅਨਾਂ ਦੇ ਲੀਡਰਾਂ ਨੂੰ ਲੋਕਾਂ ਨੂੰ ਭੜਕਾਉਣ ਤੋਂ ਸਿਵਾਏ ਇਹਨਾਂ ਦੇ ਪੱਲੇ ਕੁਛ ਨਹੀਂ, ਕਿਉਂ ਇਹਨਾਂ ਦਾ ਬਿਆਨਬਾਜ਼ੀ ਕਰਕੇ ਹੀ ਪਹਿਲਾਂ ਇਹ ਕੰਮ ਹੋਇਆ। ਜੇ ਇਹਨਾਂ ਨੇ ਇਹ ਤੋਂ ਬਾਅਦ ਉਹਨਾਂ ਦੇ ਪੱਖ 'ਚ ਸੰਘਰਸ਼ ਕਰਨਾ ਸੀ ਤਾਂ ਕੱਲ ਵਾਲਾ ਕੰਮ ਤਾਰਪੀਡੋ ਹੀ ਨਹੀਂ ਹੁੰਦਾ। ਜੇ ਇਹ ਉਗਰਾਹਾਂ ਸਾਹਿਬ ਵਰਗੇ ਜਾਂ ਚੜੂਨੀ ਸਾਹਿਬ ਵਰਗੇ ਜਾਂ ਹੋਰ ਨੇ ਰਾਜੇਵਾਲ ਵਰਗੇ ਇਹਨਾਂ ਦਾ ਸਾਥ ਦੇ ਦਿੰਦੇ ਤਾਂ ਅੱਜ ਕਿਸਾਨ ਜਿਹੜਾ ਅੰਦੋਲਨ ਆ ਉਹ ਚੜ੍ਹਦੀ ਕਲਾ 'ਚ ਹੁੰਦਾ ਤੇ ਜਿੱਤ ਦੇ ਨੇੜੇ ਪਹੁੰਚਿਆ ਖੜਾ ਸੀ।
ਹਰਪਾਲ ਚੀਮਾ ਦਾ ਵੀ ਇੱਕ ਬਿਆਨ ਆ ਗਿਆ ਸਰਕਾਰ ਦੇ ਵੱਲੋਂ ਵੀ ਅਸੀਂ ਕਿਸਾਨਾਂ ਦੇ ਖਿਲਾਫ ਨਹੀਂ ਸੀ, ਕਿ ਵੀ ਸਾਡੀ ਗੱਲਬਾਤ ਚੱਲ ਰਹੀ ਸੀ, ਕੁਝ ਕਿਸਾਨ ਆਗੂ ਗੱਲਬਾਤ ਮੰਨ ਨਹੀਂ ਰਹੇ ਸੀ ਕਿਉਂਕਿ 4 ਮਈ ਦੀ ਤਰੀਕ ਪਾਈ ਗਈ ਹੈ ਕੇਂਦਰ ਵੱਲੋਂ, ਪਰ ਕਹਿੰਦੇ ਇਹ ਉਸ ਤੇ ਵੀ ਅੜ ਰਹੇ ਸੀ।
ਹਾਂ, ਦੇਖੋ ਜੀ, ਜਿਹੜੇ ਕਿਸਾਨ ਨੇ ਉਹ ਡੱਲੇਵਾਲ ਸਾਹਿਬ ਦੇ ਆਖੇ ਤਾਂ ਲੱਗ ਰਹੇ ਨੇ, ਜਿਹੜੇ ਦੂਜੇ ਕਿਸਾਨ ਨੇ ਡੱਲੇਵਾਲ ਦੇ ਐਂਟੀ ਗਰੁੱਪ ਜਿਹੜੀ ਇਹ ਹੋ ਰਿਹਾ ਨਾ ਦੂਸਰੀਆਂ ਯੂਨੀਅਨਾਂ, ਉਹ ਡੱਲੇਵਾਲ ਸਾਹਿਬ ਦੇ ਖਿਲਾਫ ਨੇ।
ਜੀ।
ਡੱਲੇਵਾਲ ਸਾਹਿਬ ਦਾ ਕੋਈ ਵੀ ਕੰਮ ਹੋਣ ਤੇ ਤਾਂ ਉਹ ਨਾਰਾਜ਼ਗੀ ਪ੍ਰਗਟ ਕਰਦੇ ਨੇ ਤੇ ਉਹ ਚਾਹੁੰਦੇ ਨੇ ਵੀ ਕਿਤੇ ਡੱਲੇਵਾਲ ਸਾਹਿਬ ਦੇ ਨੰਬਰ ਨਾ ਬਣ ਜਾਣ। ਇਸੇ ਕਾਰਨ ਹੀ ਜਿਹੜਾ ਇਹ ਕਿਸਾਨ ਅੰਦੋਲਨ ਹੈ ਉਹ ਟਾਰਗੇਟ ਹੋਇਆ।
ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਹੜਾ ਇਹ ਅੰਦੋਲਨ ਹੋ ਰਿਹਾ ਸੀ ਸ਼ੰਭੂ ਬਾਰਡਰ ਤੇ ਜਾਂ ਖਨੌਰੀ, ਖਨੌਰੀ ਤਾਂ ਮੈਂ ਚਲੋ ਇੱਕ ਅੱਧਾ ਦਿਨ ਰਿਹਾ ਸੀ, ਸ਼ੰਭੂ ਮੈਂ ਰਿਹਾ 10-12 ਦਿਨ ਪਿਛਲੇ ਸਾਲ, ਤੇ ਉੱਥੇ ਸਭ ਤੋਂ ਜ਼ਿਆਦਾ ਨਸ਼ਾ ਹੋ ਰਿਹਾ ਸੀ, ਸ਼ਰਾਬ ਦਾ ਬਹੁਤ ਜ਼ਿਆਦਾ ਸੇਵਨ ਕੀਤਾ ਜਾ ਰਿਹਾ ਸੀ ਡਾਕਟਰ ਸਾਹਿਬ।
ਦੇਖੋ ਜੀ, ਮਾੜੀ ਮੋਟੀ ਸ਼ਰਾਬ ਤਾਂ ਕਿਸਾਨ ਦੇ ਨਾਲ ਹੀ ਹੁੰਦੀ ਹੈ, ਇਹ ਤਾਂ ਕੋਈ ਗੱਲ ਨਹੀਂ ਹੈ।
ਜੀ।
ਸ਼ਰਾਬ ਤੋਂ ਮਾੜਾ ਮੋਟਾ ਚਮਚਾ ਭੁੱਕੀ ਦਾ ਵੀ ਨਾਲ ਚੱਲ ਜਾਂਦਾ ਹੈ।
ਜੀ ਜੀ।
ਤੇ ਇਹ ਤਾਂ ਉੱਥੇ ਉਪਲਬਧ ਹੈਗੇ ਸੀ, ਲੋਕਾਂ ਦੇ ਲੰਗਰ ਲੱਗੇ ਹੋਏ ਸੀਗੇ, ਚੱਲਦਾ ਸੀ ਸਾਰਾ ਸਿਸਟਮ। ਤੇ ਗੱਲ ਕਰ ਵੀ ਜਿਹੜਾ ਹੁਣ ਕਿਸਾਨਾਂ ਦਾ ਸਮਾਨ ਹੈ, ਇਸ ਨੂੰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਚੋਰੀ ਕਰਨ ਤੋਂ ਬਚਾਵੇ, ਜਾਂ ਆਪ ਮਤਲਬ ਇੱਕ ਪੱਤਰਕਾਰ ਦੇ ਦੱਸ ਰਿਹਾ ਸੀ, ਕਹਿੰਦਾ ਵੀ ਕੋਈ ਪੁਲਿਸ ਮੁਲਾਜ਼ਮ ਸੀਗਾ, ਉਹਨੂੰ ਢੱਕ ਕੇ ਸਿਲੰਡਰ ਨੂੰ ਸਾਈਕਲ ਤੇ ਉਹ ਉਰਾਂ ਪਰਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹਨੂੰ ਪੱਤਰਕਾਰਾਂ ਨੇ ਹਟਾਇਆ। ਇਹੋ ਜਿਹੀਆਂ ਘਿਨਾਉਣੀਆਂ ਤੇ ਗਲਤ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਕਿਸਾਨ ਹੈ ਜਿਹੜਾ ਉਹ ਦੇਸ਼ ਦਾ ਅੰਨਦਾਤਾ ਹੈ।
ਡਾਕਟਰ ਸਾਹਿਬ, ਕਈਆਂ ਦੇ ਉੱਥੋਂ ਸ਼ੈੱਡ ਪੱਟੇ ਗਏ, ਪੱਖੇ ਤੱਕ ਚੋਰੀ ਹੋਏ ਨੇ, ਪੱਖੇ ਲੈ ਗਏ ਨੇ, ਕੂਲਰ ਲੱਗੇ ਹੋਏ ਸੀ ਕਈਆਂ ਦੇ, ਕੂਲਰ ਤੱਕ ਉਡਾਏ ਗਏ ਨੇ, ਦੱਸੋ।
ਦੇਖੋ ਜੀ, ਕੁਝ ਸਮਾਨ ਤਾਂ ਸਰਕਾਰ ਨੇ ਆਪਦੇ ਅੰਡਰ ਕਰ ਲਿਆ, ਉਹ ਉਹਨਾਂ ਨੂੰ ਕਿਹਾ ਵੀ ਇਹਦੇ ਬਿੱਲ ਵਗੈਰਾ ਨੇ ਜੋ ਕਾਗਜ਼ ਪੱਤਰ ਹੈ ਉਹ ਦਿਖਾਓ ਤੇ ਆਪਣਾ ਸਮਾਨ ਲੈ ਜਾਓ। ਉਹ ਸਮਾਨ ਚੋਰੀ ਵੀ ਹੋਊਗਾ, ਉਸ ਚੋਰ ਚੱਕੇ ਵੀ ਹੋਣਗੇ, ਉਹ ਆਪਦਾ ਕੰਮ ਕਰਨਗੇ। ਤੇ ਗੱਲ ਕਰ ਵੀ ਜਿਹੜਾ ਕਿਸਾਨਾਂ ਦਾ ਜਿਹੜਾ ਭੁੱਖ ਹੜਤਾਲ ਹੈ ਜੇਲ੍ਹਾਂ ਦੇ ਵਿੱਚ, ਇਹ ਚੀਜ਼ਾਂ ਨੇ ਜਿਹੜੀਆਂ ਇਹ ਮਾਇਨੇ ਰੱਖਦੀਆਂ ਨੇ, ਭੁੱਖ ਹੜਤਾਲ ਨਹੀਂ ਹੋਣੀ ਚਾਹੀਦੀ। ਤੇ ਕੱਲ ਨੂੰ ਜੇ ਕੋਈ ਕਿਸਾਨ ਇਸ ਤਰ੍ਹਾਂ ਦੀ ਕਾਰਵਾਈ ਦੇ ਵਿੱਚ ਕੋਈ ਮਤਲਬ ਸੁਸਾਈਡ ਕਰਦਾ ਹੈ ਜਾਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹਦਾ ਕੌਣ ਜ਼ਿੰਮੇਵਾਰ ਹੋਵੇਗਾ? ਇਹ ਸਰਕਾਰ ਨੂੰ ਸੋਚਣਾ ਚਾਹੀਦਾ ਥੋੜਾ ਜਿਹਾ ਠੰਡੇ ਮਨ ਨਾਲ, ਮਤਲਬ ਉਹਨਾਂ ਦੇ ਉੱਤੇ ਜ਼ਿਆਦਾ ਤਸ਼ੱਦਦ ਕਰਨ ਦੀ ਹੁਣ ਲੋੜ ਨਹੀਂ। ਬਹੁਤ ਕਿਸਾਨ ਆਪੋ ਆਪਣੇ ਘਰਾਂ ਦੇ ਵਿੱਚ ਚਲੇ ਗਏ ਨੇ ਤੇ ਮਾਨ ਸਾਹਿਬ ਨੂੰ ਵੀ ਥੋੜਾ ਜਿਹਾ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ, ਕਿਉਂਕਿ ਫਿਰ ਵੀ ਆਪਦਾ ਤਾਂ ਆਪਦਾ ਹੀ ਹੁੰਦਾ, ਜੇ ਮਾਰੂਗਾ ਤਾਂ ਛਾਵੇਂ ਸਿੱਟੂਗਾ ਵਾਲੀ ਗੱਲ ਹੈ।
ਕਿਉਂਕਿ ਡਾਕਟਰ ਸਾਹਿਬ ਠੀਕ ਹੈ, ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਜੋ ਹੋਇਆ ਆਮ ਲੋਕਾਂ ਲਈ ਚੰਗਾ ਹੋਇਆ। ਵੀ ਸਵੇਰੇ ਸ਼ਰਮਾ ਜੀ ਵੀ ਇਹ ਗੱਲ ਕਹਿ ਰਹੇ ਸੀ, ਕਹਿੰਦੇ ਵੀ ਸੋਢੀ ਸਾਹਿਬ ਜਿਹੜਾ ਤੋੜਿਆ ਗਿਆ ਨਾ ਉਹ ਤਰੀਕਾ ਸਰਕਾਰ ਦਾ ਰਵੱਈਆ ਠੀਕ ਨਹੀਂ ਸੀ, ਕਿਉਂਕਿ ਇਹਦੀ ਹਾਈ ਕੋਰਟ ਦੇ ਵਿੱਚ ਨਾ ਇਹ ਸਟੇ ਮਿਲੀ ਪਈ ਕਿਸਾਨਾਂ ਨੂੰ ਵੀ ਉਹ ਤੋੜ ਧਰਨਾ ਨਹੀਂ ਉਠਾ ਨਹੀਂ ਸਕਦੇ, ਜ਼ਬਰਦਸਤੀ ਕਿਸੇ ਨੂੰ ਰੋਟੀ ਨਹੀਂ ਖਵਾ ਸਕਦੇ। ਪਰ ਕਹਿੰਦੇ ਉਹਦੇ ਖਿਲਾਫ ਕੇ ਯਾਨੀ ਹਾਈ ਕੋਰਟ ਦੀ ਰਿਟ ਦਾ ਵੀ ਪੰਜਾਬ ਸਰਕਾਰ ਨੇ ਕੁਝ ਵੀ ਨਹੀਂ, ਯਾਨੀ ਕਾਨੂੰਨ ਤੋੜਿਆ ਸ਼ਰੇਆਮ, ਸਹੀ ਸਿੱਧਾ ਕਹੀਏ। ਅੱਜ ਇਹ ਸੁਪਰੀਮ ਕੋਰਟ ਦੀ ਰਿਟ ਪੈ ਚੁੱਕੀ ਹੈ ਕਿਸਾਨਾਂ ਦੇ ਵੱਲੋਂ।
ਦੇਖੋ ਜੀ, ਫਿਰ ਇੱਕ ਦੇਖੋ ਧੱਕਾ ਜਿਹੜਾ ਇਹ ਪੰਜਾਬ ਹੈ ਥੋੜਾ ਜਿਹਾ ਪੁਲਿਸ ਰਾਜ ਵੱਲ ਹੋ ਜਾਣਾ, ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ ਜੇ ਪੁਲਿਸ ਨੂੰ ਜ਼ਿਆਦਾ ਪਾਵਰਾਂ ਦਿੰਦੀਆਂ ਨੇ, ਪਬਲਿਕ ਦੇ ਉੱਤੇ ਤਸ਼ੱਦਦ ਕਰਦੀਆਂ ਸੀ, ਉਹ ਤਾਂ ਹੀ ਸਾਈਡ ਲਾਈਨ ਕੀਤੀਆਂ ਲੋਕਾਂ ਨੇ। ਇਹ ਗੱਲ ਨੂੰ ਚੰਗੀ ਤਰ੍ਹਾਂ ਚੇਤੇ ਰੱਖਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਤਾਂ ਫੇਰ ਆ ਜਾਣਗੀਆਂ, ਚਾਹੇ ਉਪ ਚੋਣਾਂ ਹੈ, ਚਾਹੇ ਕੋਈ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹ ਚੋਣਾਂ ਚੱਲਦੀਆਂ ਰਹਿੰਦੀਆਂ ਨੇ। ਇਸ ਕਰਕੇ ਥੋੜਾ ਜਿਹਾ ਮਤਲਬ ਸੰਮੇ ਨਾਲ ਸੋਚਣ ਦੀ ਲੋੜ ਹੈ, ਕਿਉਂਕਿ ਬਜ਼ੁਰਗ ਕਿਸਾਨ ਨੇ ਜਿਹੜੇ, ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਉਹ ਤਾਂ ਮਤਲਬ ਇੱਕ ਡਿਊਟੀ ਹੁੰਦੀ ਹੈ, ਉਹ ਡਿਊਟੀ ਆਪਦੀ ਨਿਭਾ ਰਹੇ ਸੀਗੇ। ਉਹਨਾਂ ਦੇ ਕੋਲੇ ਕੋਈ ਹਥਿਆਰ ਤਾਂ ਹੈ ਨਹੀਂ ਸੀ ਵੀ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ। ਉਹਨਾਂ ਨੂੰ ਘਰੇ ਭੇਜਣਾ ਚਾਹੀਦਾ ਬਾਇੱਜ਼ਤ।
ਡਾਕਟਰ ਸਾਹਿਬ, ਕੁਝ ਕਿਸਾਨ ਆਗੂਆਂ ਦੀ ਮੈਂ ਸਵੇਰੇ ਗੱਲਬਾਤ ਸੁਣ ਰਿਹਾ ਸੀ, ਉਹ ਨੈਸ਼ਨਲ ਚੈਨਲ ਤੇ ਆ ਰਹੀ ਸੀ, ਇੱਕ ਬਜ਼ੁਰਗ ਸੀ, ਜਿਵੇਂ ਤੁਸੀਂ ਬਜ਼ੁਰਗਾਂ ਲਈ ਮੈਨੂੰ ਯਾਦ ਆ ਗਿਆ। ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਅਨਾਉਂਸਮੈਂਟ ਨਹੀਂ ਕੀਤੀ ਗਈ, ਸਾਨੂੰ ਕੋਈ ਨਹੀਂ ਕਿਹਾ ਗਿਆ। ਜੇਕਰ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਜਾਂਦਾ ਤਾਂ ਅਸੀਂ ਆਪਣਾ ਸਮਾਨ, ਬੋਰੀ ਬਿਸਤਰਾ ਬਚਾ ਲੈਂਦੇ, ਜੋ ਕਿ ਕਹਿੰਦੇ ਸਾਡੇ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ, ਹੁਣ ਅਸੀਂ ਇਹਦੀ ਭਰਪਾਈ ਕਿੱਥੋਂ ਕਰਾਂਗੇ? ਅਸੀਂ ਤਾਂ ਕਹਿੰਦੇ ਕਰਜ਼ੇ ਲੈ ਲੈ ਕੇ ਸਮਾਨ ਬਣਾਇਆ।
ਹਾਂਜੀ, ਫਿਰ ਇਸ ਚੀਜ਼ ਬਾਰੇ ਤਾਂ ਕਹਿੰਦੇ ਆ ਵੀ ਆਪਾਂ ਤਾਂ ਕਹਿ ਹਟੇ ਵੀ ਪਹਿਲਾਂ ਇਸ ਤਰ੍ਹਾਂ ਜੋ ਕਿਸਾਨਾਂ ਦਾ ਸਮਾਨ ਹੈ ਉਹਨੂੰ ਸੇਫ ਰੱਖਿਆ ਜਾਵੇ ਤੇ ਜਿਹੜਾ ਕਿਸਾਨ ਦਾ ਪਰਸਨਲ ਸਮਾਨ ਲੱਗਿਆ ਹੋਇਆ ਉੱਥੇ ਉਹਨੂੰ ਉਹ ਵਾਪਸ ਕੀਤਾ ਜਾਵੇ, ਤਾਂ ਕਿ ਉਹਨਾਂ ਦਾ ਜਿਹੜਾ ਹੋਰ ਰੋਹ ਹੈ, ਜਿਹੜਾ ਗੁੱਸਾ ਹੈ, ਉਹ ਥੋੜਾ ਬਹੁਤਾ ਠੰਡਾ ਹੋ ਸਕੇ।
ਕਿਉਂਕਿ ਡਾਕਟਰ ਸਾਹਿਬ, ਮੈਂ ਤਾਂ ਇਹ ਗੱਲ ਕਰ ਰਿਹਾ, ਦੇਖੋ ਇੱਕ ਪਾਸੇ ਤਾਂ ਕਿਸਾਨਾਂ ਲਈ ਕੱਲ੍ਹ ਇਹ ਘਟਨਾ ਹੋਈ, ਚਲੋ ਦੁਖਦਾਈ ਘਟਨਾ ਹੈ ਪੰਜਾਬ ਦੇ ਲਈ। 2 ਦਿਨ ਪਹਿਲਾਂ ਹਿਮਾਚਲ ਵਾਲੀ ਘਟਨਾ ਹੋਈ, ਉਹਦੇ ਵਿੱਚ ਕਾਫੀ ਯਾਨੀ ਕਾਫੀ ਕੰਮ ਖਰਾਬ ਹੋਇਆ। ਸਿੱਖ ਜਥੇਬੰਦੀਆਂ ਹਿਮਾਚਲ ਦਾ ਰੁਖ ਕਰ ਰਹੀਆਂ, ਸੰਤ ਭਿੰਡਰਾਂ ਦੇ ਪੋਸਟਰ ਲੈ ਕੇ ਆਪਾਂ ਗੱਲ ਕੀਤੀ। ਇੱਧਰੋਂ ਜਥੇਦਾਰਾਂ ਦਾ ਯਾਨੀ ਗੁੱਥੀ ਮਸਾਂ ਸੁਲਝੀ ਹੈ, ਆਪਣਾ ਧਾਮੀ ਸਾਹਿਬ ਵਾਪਸ ਆਏ ਨੇ। ਤੇ ਪੰਜਾਬ ਦਾ ਜੇਕਰ ਗੱਲ ਕਰੀਏ, ਮਾਹੌਲ ਥੋੜਾ ਜਿਹਾ ਮੈਂ ਕਹਿੰਦਾ ਲਾਅ ਐਂਡ ਆਰਡਰ ਕਮਜ਼ੋਰ ਚੱਲ ਰਿਹਾ ਥੋੜੇ ਕੁ ਦਿਨਾਂ ਤੋਂ, ਮੰਨਦੇ ਹੋ ਕਿ ਨਹੀਂ?
ਦੇਖੋ ਜੀ, ਲਾਅ ਐਂਡ ਆਰਡਰ ਕਮਜ਼ੋਰ ਤਾਂ ਠੀਕ ਹੈ, ਪਰ ਓਨਾ ਕਮਜ਼ੋਰ ਨਹੀਂ ਹੈ ਜਿੰਨਾ ਦੂਜੀਆਂ ਸਟੇਟਾਂ 'ਚ ਹੈ।
ਜੀ।
ਜਿਹੜਾ ਇੱਕ ਲੈਵਲ ਹੈਗਾ ਉਹ ਲੈਵਲ ਤੋਂ ਥੋੜਾ ਜਿਹਾ ਉੱਪਰ ਹੈ, 242 ਹੈ ਜਿਹੜਾ ਕ੍ਰਾਈਮ ਰੇਟ ਹੈ ਇੱਥੇ 242 ਹੈ।
ਜੀ ਜੀ
ਹਰਿਆਣੇ ਦੇ ਵਿੱਚ ਵੀ 700 ਹੈ, ਯੂਪੀ ਦੇ ਵਿੱਚ 600-700 ਹੈ, ਹਿਮਾਚਲ 'ਚ ਵੀ 400 ਹੈ।
ਜੀ।
ਮਤਲਬ ਇਸ ਤਰ੍ਹਾਂ ਦਾ ਨਹੀਂ ਹੈ ਵੀ ਹਾਲਾਤ ਬਾਹਲੀ ਵੱਧ ਤੋਂ ਬਦਤਰ ਨੇ। ਠੀਕ ਹੈ, ਥੋੜਾ ਬਹੁਤਾ ਕ੍ਰਾਈਮ ਹੁੰਦਾ, ਆਬਾਦੀ ਵੀ 3.5 ਕਰੋੜ ਦੀ ਹੈ। ਇਸ ਕਰਕੇ ਕ੍ਰਾਈਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਕੁੱਟਿਆ ਮਾਰਿਆ ਨਾ ਜਾਵੇ। ਕ੍ਰਾਈਮ ਮਾੜਾ ਮੋਟਾ ਕ੍ਰਾਈਮ ਤਾਂ ਹੁੰਦਾ। ਜੇ ਅੱਜ ਕੱਲ ਬੁਲਡੋਜ਼ਰ ਦੀ ਲੋੜ ਹੈ, ਕਿਸਾਨਾਂ ਤੇ ਬੁਲਡੋਜ਼ਰ ਚਲਾਉਣ ਦੀ ਲੋੜ ਤਾਂ ਨਹੀਂ ਸੀਗੀ। ਤੇ ਅੱਜ ਕੱਲ ਜ਼ਰੂਰ ਜੇਲ੍ਹਾਂ ਦੇ ਉੱਤੇ ਜ਼ਰੂਰ ਚਾਹੀਦਾ ਸੀ, ਜਿਹੜੀਆਂ ਜੇਲ੍ਹਾਂ ਦੇ ਵਿੱਚ ਨਿਹੱਥੇ ਲੋਕ, ਮਜਬੂਰ ਲੋਕ, ਨੌਜਵਾਨੀ ਤੇ ਹੋਰ ਲੋਕ ਨੇ ਜਿਹੜੇ ਅਣਮਨੁੱਖੀ ਤਸ਼ੱਦਦ ਦਾ ਉੱਥੇ ਝੱਲਦੇ ਨੇ। ਤੇ ਆ ਸਰਕਾਰਾਂ ਦਾ ਜਿਹੜਾ ਗਲਤ ਰਵੱਈਆ ਉਹ ਮਤਲਬ ਠੀਕ ਹੋਵੇ ਜੇ ਜੇਲ੍ਹਾਂ ਦੇ ਉੱਤੇ ਬੁਲਡੋਜ਼ਰ ਚੱਲੇ।
ਡਾਕਟਰ ਸਾਹਿਬ, ਇੱਕ ਅਪਡੇਟ ਆ ਗਈ ਹੈ, ਹੁਣੇ ਆਈ ਹੈ 5 ਮਿੰਟ ਪਹਿਲਾਂ, ਮੇਰੇ ਸਹਿਯੋਗੀ ਮੈਨੂੰ ਕਾਗਜ਼ ਫੜਾਏ ਗਏ ਨੇ ਕਿ ਸਵਰਨ ਸਿੰਘ ਪੰਧੇਰ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਨਾਲ ਰੱਖਿਆ ਜਾਏ ਜਾਂ ਮਿਲਾਇਆ ਜਾਏ ਜਲਦੀ ਤੋਂ ਜਲਦੀ, ਨਹੀਂ ਤਾਂ ਉਹ ਭੁੱਖ ਹੜਤਾਲ ਸ਼ੁਰੂ ਕਰ ਦੇਣਗੇ। ਤੁਹਾਨੂੰ ਦੱਸ ਦਿੰਦਾ ਕਿ ਸਵਰਨ ਸਿੰਘ ਪੰਧੇਰ ਇਸ ਸਮੇਂ ਪਟਿਆਲਾ ਦੇ ਕਮਾਂਡੋ ਦੇ ਵਿੱਚ ਨੇ, ਕਮਾਂਡੋ ਟ੍ਰੇਨਿੰਗ ਸਕੂਲ ਉਰੇ ਨੇ, ਜਦਕਿ ਡੱਲੇਵਾਲ ਸਾਹਿਬ ਜਲੰਧਰ ਨੇ।
ਆ ਦੇਖੋ ਜੀ, ਭੁੱਖ ਹੜਤਾਲ ਤਾਂ ਬਾਕੀ ਕਿਸਾਨਾਂ ਨੇ ਤਾਂ ਕਰਤੀਆਂ, ਤੇ ਹੁਣ ਇਹ ਹਲੇ ਮੰਗ ਰਹਿ ਗਿਆ।
ਜੀ ਜੀ
ਇਹਨੂੰ ਤਾਂ, ਇਹ ਤਾਂ ਲੀਡਰ ਹੈ, ਇਹਨੂੰ ਤਾਂ ਪਹਿਲਾਂ ਕਰਨੀ ਚਾਹੀਦੀ ਸੀ। ਇਹ ਮਤਲਬ ਇਹ ਕੋਈ ਇਹਦੇ ਵਿੱਚ ਕੋਈ ਚਾਲ ਲੱਗਦੀ ਹੈ, ਇਹ ਚਾਲ ਤੋਂ ਸੁਚੇਤ ਰਹਿਣਾ ਚਾਹੀਦਾ। ਹੋਰ ਇਹ ਤੋਂ ਵੱਧ ਕੁਝ ਨਹੀਂ ਹੈ। ਕਿਸਾਨ ਤਾਂ ਭੁੱਖ ਹੜਤਾਲ ਤੇ ਬੈਠੇ ਨੇ ਜੀ, ਕਿਸਾਨ ਜੇਲ੍ਹਾਂ ਦੇ ਵਿੱਚ ਵੀ ਉਹਨਾਂ ਨੇ ਭੁੱਖ ਹੜਤਾਲ ਕਰ ਰੱਖੀ ਹੈ ਤੇ ਇਹ ਹਜੇ ਕਰੂਗਾ।
ਜੀ।
ਮਤਲਬ ਗੱਲ ਨੂੰ ਕਿਸੇ ਪਾਸੇ ਲਾਉਣ ਵਾਸਤੇ ਇਹ ਜਿਹੇ ਬੇਤੁਕੇ ਬਿਆਨ ਨਹੀਂ ਦੇਣੇ ਚਾਹੀਦੇ।
ਡਾਕਟਰ ਸਾਹਿਬ, ਇੱਕ ਆਖਰੀ ਡਾਕਟਰ ਸਾਹਿਬ, ਆਖਰੀ ਸਵਾਲ, ਜੋ ਅੱਜ ਤਿੰਨ ਚਾਰ ਸ਼ਹਿਰਾਂ ਦੁਪਹਿਰ ਦਾ ਹੋ ਰਿਹਾ, ਲੋਕਾਂ ਨੂੰ ਕੀ ਅਪੀਲ ਕਰੋਗੇ ਜਾਂ ਸਰਕਾਰਾਂ ਨੂੰ ਕਿ ਮਾਹੌਲ ਖਰਾਬ ਨਾ ਹੋਵੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਸ਼ਾਂਤੀ ਬਣਾ ਕੇ ਰੱਖੋ, ਸ਼ਾਂਤੀ ਨਾਲ ਹੀ ਆਪਣੀ ਜਿੱਤ ਹੋਊਗੀ।
ਜੀ ਜੀ
ਜਿੱਤ ਬਹੁਤ ਨੇੜੇ ਹੈ, ਠੀਕ ਹੈ।
ਜੀ
ਵਿੱਚ ਕਈ ਵਾਰੀ ਹਨੇਰੀਆਂ ਝੱਖੜ ਵੀ ਆ ਜਾਂਦੇ ਹੁੰਦੇ ਨੇ, ਇਹਨਾਂ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਜੇਲ੍ਹਾਂ ਦੇ ਵਿੱਚ ਵੀ ਸਾਰੀ ਦੁਨੀਆ ਜੇਲ੍ਹਾਂ ਦੇ ਵਿੱਚ ਕੱਟ ਕੱਟ ਕੇ ਆਉਂਦੀ ਹੈ, ਕੋਈ ਗੱਲ ਨਹੀਂ ਹੈਗੀ। ਮਤਲਬ ਜ਼ਿਆਦਾ ਘਬਰਾ ਕੇ ਕੋਈ ਅਣਮਨੁੱਖੀ ਘਟਨਾ ਨੂੰ ਅੰਜਾਮ ਨਾ ਦਿਓ, ਨਾ ਕਿਸੇ ਨਾਲ ਵੈਰ ਵਿਰੋਧ, ਕਿਉਂਕਿ ਜੋ ਪੁਲਿਸ ਦੇ ਵਿੱਚ ਨੌਜਵਾਨ ਮੁੰਡੇ ਨੇ ਉਹ ਵੀ ਆਪਣੇ ਨੇ, ਫੌਜ ਦੇ ਵਿੱਚ ਨੌਜਵਾਨ ਮੁੰਡੇ ਨੇ ਉਹ ਵੀ ਆਪਣੇ ਨੇ।
ਜੀ।
ਆਪਾਂ ਕਿਸੇ ਦੇ ਉੱਤੇ ਤਸ਼ੱਦਦ ਨਹੀਂ ਕਰਨਾ। ਜੇ ਸਰਕਾਰ ਤਸ਼ੱਦਦ ਕਰਦੀ ਆ, ਉਹਨੂੰ ਝੱਲ ਕੇ ਆਪਾਂ ਇੱਕ ਮਿਸਾਲ ਪੇਸ਼ ਕਰੀਏ ਤੇ ਆਪ ਲੋਕਾਂ ਦਾ ਸਾਥ ਦੇ ਕੇ ਲੋਕਾਂ ਦੀ ਮਦਦ ਕਰੀਏ।
ਸੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਬਹੁਤ ਕੀਮਤੀ ਸਮੇਂ ਸਾਡੇ ਚੈਨਲ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you very much.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਸਾਡੇ ਸਹਿਯੋਗੀ ਜੁੜਦੇ ਨੇ ਅਕਸਰ। ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਕੱਲ੍ਹ ਜਿਹੜੀ ਘਟਨਾ ਵਾਪਰੀ ਹੈ ਦੋਨੋਂ ਬਾਰਡਰਾਂ ਤੇ, ਸਭ ਤੋਂ ਪਹਿਲਾਂ ਅਪਡੇਟ ਜਿਹੜੀ ਆਈ ਹੈ ਕਿ ਸ਼ੰਭੂ ਬਾਰਡਰ ਕਲੀਅਰ ਕਰਾ ਦਿੱਤਾ ਗਿਆ। ਹਾਲਾਂਕਿ ਉਧਰੋਂ ਦਿੱਲੀ ਵਾਲੇ ਪਾਸਿਓਂ ਗੱਡੀਆਂ ਆਉਣ ਲੱਗ ਗਈਆਂ ਨੇ, ਇਧਰੋਂ ਕੱਲ੍ਹ ਤੋਂ ਜਾਣਗੀਆਂ, ਇਹ ਵੀ ਅਪਡੇਟ ਆ ਗਈ ਹੈ, ਤੁਹਾਨੂੰ ਦੇ ਦਿੰਦੇ ਹਾਂ। ਤੇ ਉਸ ਤੋਂ ਬਾਅਦ ਡੱਲੇਵਾਲ ਜਿਹੜੇ ਕਿ ਹਸਪਤਾਲ ਵਿੱਚ ਕਾਫੀ ਨਾਜ਼ੁਕ ਦੱਸੀ ਹੈ ਇਸ ਵੇਲੇ ਸਥਿਤੀ, ਹੁਣ ਉਹਨਾਂ ਦਾ ਕਹਿ ਰਹੇ ਆ ਬੀਪੀ ਵਗੈਰਾ ਥੋੜ੍ਹਾ ਸਹੀ ਹੈ, ਉਹਨਾਂ ਦੀ ਗੈਸਟ ਹਾਊਸ ਦੇ ਵਿੱਚ ਰੱਖਿਆ ਗਿਆ, ਪਰ ਉਹ ਗੈਸਟ ਹਾਊਸ ਬਣ ਗਿਆ ਇੱਕ ਛਾਉਣੀ, ਕਿਉਂਕਿ ਪੁਲਿਸ ਨੂੰ ਡਰ ਹੈ ਕਿ ਕੋਈ ਕਿਸਾਨ ਕਿਸੇ ਸਟਾਫ ਮੈਂਬਰ ਬਣ ਕੇ ਅੰਦਰ ਨਾ ਵੜ ਜਾਣ। ਇਸ ਲਈ ਹਰੇਕ ਬੰਦਾ ਜਿਹੜਾ ਡੱਲੇਵਾਲ ਸਾਹਿਬ ਨੂੰ ਦਵਾਈ ਦੇਖਣ ਜਾਂ ਦੇਣ ਬੂਟੀ ਦੇਣ ਜਾ ਰਿਹਾ, ਉਸ ਦਾ I card check ਕੀਤਾ ਜਾ ਰਿਹਾ ਪ੍ਰੋਪਰ। ਪਰ ਜਿਹੜੀ ਦੁਪਹਿਰ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਕਿ ਮੋਗਾ ਵਿੱਚ, ਮਾਨਸਾ ਵਿੱਚ, ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਗ੍ਹਾ ਜਗ੍ਹਾ ਪੰਜਾਬ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕੀਤੇ ਗਏ ਨੇ। ਕਈ ਜਗ੍ਹਾ ਤੋਂ ਜੇਕਰ ਸਾਫ਼ ਤੌਰ ਤੇ ਕਹਾਂ ਤਾਂ ਗਿੱਦੜਬਾਹਾ ਤੋਂ ਹੱਥੋਂ ਪਾਈ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ ਤੇ ਗਿੱਦੜਬਾਹਾ ਚੋਂ ਕਈ ਕਿਸਾਨ, ਔਰਤਾਂ ਅਤੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ। ਹੁਣ ਦੋਸਤੋ, ਪੰਜਾਬ ਸਰਕਾਰ ਕੀ ਜਲਦੀ ਅੱਗੇ ਆ ਕੇ ਕਿਸਾਨ ਆਗੂਆਂ ਨੂੰ ਛੱਡੇਗੀ? ਇਹ ਮੁੱਦਾ ਕਦੋਂ ਸੁਲਝੇਗਾ? ਇਹ ਦੋਸਤੋ ਆਉਣਾ ਸਮਾਂ ਦੱਸੇਗਾ। ਇਸ ਪੂਰੀ ਖਬਰ ਸਾਡੀ ਪੂਰੀ ਨਜ਼ਰ ਬਣੀ ਹੋਈ ਹੈ, ਜੋ ਵੀ ਅਗਲੀ ਅਪਡੇਟ ਹੋਏਗੀ, ਪਲ ਪਲ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਪੇਸ਼ ਕਰੇਗਾ Aone Punjabi TV ਤੇ। ਤੁਸੀਂ ਜੁੜ ਰਹੋ Aone Punjabi TV ਨਾਲ। ਦੋਸਤੋ, ਮੈਨੂੰ ਦਿਓ।